ਆਹ ਤੇ ਅਮਲਤਾਸ ਆ ਗਿਆ।
ਕਿਹੜਾ ਆਹ?
ਹਾਂਜੀ, ਆਹ ਫਲੀਆਂ ਲੱਗੀਆਂ ਜਿਹੜੀਆਂ ਲੰਮੀਆਂ ਲੰਮੀਆਂ।
ਆਹ ਦੇਖੋ ਤਾਂ।
ਆਹ ਫਲੀ ਵੀ ਡਿੱਗੀ ਆ ਥੱਲੇ।
ਆਹ ਤੇ ਫਲੀ ਡਿੱਗੀ।
ਹਾਂਜੀ।
ਅਮਲਤਾਸ, ਮੈਂ ਸੁਣਿਆ ਸੀ ਵੀ ਅਮਲਤਾਸ ਦੇ ਬੂਟੇ ਲਾਏ ਕਿਸੇ ਨੇ। ਤੇ ਮੈਂ ਪਹਾੜਾਂ 'ਚ ਦੇਖਿਆ ਵੀ ਇਹ।
ਹਾਂਜੀ, ਆਹ ਹਰੀਆਂ ਲੱਗੀਆਂ।
ਹਾਂ, ਆਹੋ, ਆਹ ਤੇ ਹਰੀਆਂ।
ਆਹ ਫਲੀ ਆ ਇਹਦੀ।
ਇਹਨਾਂ ਦਾ ਕੀ ਬੈਨੀਫਿਟ ਭਰਾ ਜੀ?
ਇਹ ਤਰਦੋਸ਼ ਨਾਸ਼ਕ ਆ ਬੇਸਿਕਲੀ, ਤਿੰਨਾਂ ਦੋਸ਼ਾਂ ਤੇ ਕੰਮ ਕਰਦੀ ਆ।
ਅੱਛਾ ਜੀ।
ਤੇ ਮੇਨ ਜਿੱਦਾਂ ਕਨਸਟੀਪੇਸ਼ਨ ਲਈ ਯੂਜ਼ ਹੁੰਦੀ ਆ। ਇਹਨੂੰ ਤੋੜੂਗੇ।
ਅੱਛਾ ਜੀ।
ਭੰਨਣੀ ਪੈਂਦੀ ਥੋੜੀ, ਜਿੱਦਾਂ ਆਹ ਦੇਖੋ ਨਾ, ਥੋੜੀ ਜ਼ਿਆਦਾ ਹੀ ਹੁੰਦੀ ਜ਼ਬਰਦਸਤ ਜੀ।
ਅੱਛਾ।
ਤੇ ਇਹਦੇ ਬੀ ਹੁੰਦੇ ਆ, ਜਿੱਦਾਂ ਆਹ ਦੇਖੋਗੇ ਨਾ, ਤੇ ਗੁੱਦਾ ਇਹਦਾ ਇਹ, ਆਹ ਨਰਮ ਨਰਮ ਆਹ ਪਲਪ ਜਿਹੜਾ ਇਹਦਾ।
ਹਾਂਜੀ, ਹਾਂਜੀ, ਹਾਂਜੀ।
ਆਹ ਦੇਖੋ, ਆਹ ਪੀਲਾ ਪੀਲਾ ਜਿਹਾ। ਇਹ ਗ੍ਰਾਮਾਂ ਦੇ ਵਿੱਚ ਯੂਜ਼ ਹੁੰਦਾ ਆ, ਤਾਂ ਇਹਦਾ ਆਪਣੇ ਭੇਂ ਕੇ ਇਹਨੂੰ ਪਾਣੀ 'ਚ।
ਅੱਛਾ।
ਤਾਂ ਰਾਤ ਨੂੰ ਪੀ ਲਓ ਜਾਂ ਸਵੇਰੇ ਪੀ ਲਓ।
ਅੱਛਾ ਜੀ।
ਤਾਂ ਪੇਟ ਸਾਫ਼ ਕਰ ਦਿੰਦਾ ਇਹ।
ਠੀਕ ਆ।
ਪੇਟ ਕਬਜ਼ ਲਈ ਸਭ ਤੋਂ ਵਧੀਆ ਚੀਜ਼ ਆ।
ਅੱਛਾ ਜੀ।